ਸਾਚਾ ਸਾਹਿਬੁ ਸਦ ਮੇਹਰਬਾਨ, ਸਾਚਾ ਸਾਹਿਬੁ ਸਦ ਮੇਹਰਬਾਨ, ਸਾਚਾ ਸਾਹਿਬੁ ਸਦ ਮੇਹਰਬਾਨ, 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 ਸਾਚਾ ਸਾਹਿਬੁ ਸਦ ਮੇਹਰਬਾਨ, ਸਾਚਾ ਸਾਹਿਬੁ ਸਦ ਮੇਹਰਬਾਨ। ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ, ਹੋਈ ਸਰਬ ਕਲਿਆਣ, ਹੋਈ ਸਰਬ ਕਲਿਆਣ, ਹੋਈ ਸਰਬ ਕਲਿਆਣ। ਸਾਚਾ ਸਾਹਿਬੁ ਸਦ ਮੇਹਰਬਾਨ, ਸਾਚਾ ਸਾਹਿਬੁ ਸਦ ਮੇਹਰਬਾਨ। ਹਮਰੀ ਗਣਤ ਨਾ ਗਣੀਆ ਕਾਹੀ, ਆਪਣਾ ਬਿਰਦ ਪਛਾਣ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ, ਸਦਾ ਸਦਾ ਰੰਗ ਮਾਣ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ, ਦਿੱਤਾ ਪੈਨਣ ਖਾਣ, ਦਿੱਤਾ ਪੈਨਣ ਖਾਣ। ਸਾਚਾ ਸਾਹਿਬ ਸਦ ਮਿਹਰਬਾਨ, ਸਾਚਾ ਸਾਹਿਬ ਸਦ ਮਿਹਰਬਾਨ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ, ਨਾਨਕ ਸਦ ਕੁਰਬਾਨ, ਨਾਨਕ ਸਦ ਕੁਰਬਾਨ, ਨਾਨਕ ਸਦ ਕੁਰਬਾਨ, ਨਾਨਕ ਸਦ ਕੁਰਬਾਨ। ਸਾਚਾ ਸਾਹਿਬ ਸਦ ਮਿਹਰਬਾਨ, ਸਾਚਾ ਸਾਹਿਬ ਸਦ ਮਿਹਰਬਾਨ, ਸਦ ਮਿਹਰਬਾਨ, ਸਦ ਮਿਹਰਬਾਨ। ਐਸੀ ਦੀਨ ਦਿਆਲ ਸਾਹਿਬ ਜੀ ਦੇ ਚਰਨਾਂ 'ਚ ਬੈਠੇ ਹੋ, ਜਿਹੜਾ ਸਾਹਿਬ ਸਦਾ ਹੀ ਮਿਹਰਬਾਨ ਹੈ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਸਤਿਗੁਰ ਕਿਰਪਾ ਕਰਨ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਆਨੰਦ ਸਾਹਿਬ ਜੀ ਦਾ ਜਾਪ ਜਿਹੜਾ ਸਮਾਂ ਬਣਿਆ ਹੁੰਦਾ ਹੈ, ਕਿਉਂਕਿ ਅੱਗੋਂ ਵੀ ਸਿੱਖ ਪੰਥ ਦੇ ਮਹਾਨ ਵਿਦਵਾਨ ਪ੍ਰਚਾਰਕ ਗੁਰੂ ਘਰ ਦੇ ਕੀਰਤਨੀਏ ਲਗਾਤਾਰ ਕੀਰਤਨ ਹੋਣਾ ਹੈ। ਸਤਿਗੁਰੂ ਜੀ ਤੁਹਾਡੀ ਹਾਜ਼ਰੀ ਪ੍ਰਵਾਨ ਕਰਨ, ਚੜ੍ਹਦੀ ਕਲਾ ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਓ ਮਿਲ ਕੇ ਜਾਪ ਕਰਨਾ ਆਨੰਦ ਸਾਹਿਬ ਦਾ।